ਬਲਦਾਂ ਦੀ ਚੋਰੀ ਹੋਈ ਤੇ ਕਿਤੇ ਉਹ ਬਾਗਾ ਬਾਬੇ ਕੋਲੇ।
ਅੱਛਾ ਜੀ, ਉਹ ਆਪਣੇ ਬੇ- ਬਾਬੇ ਪ੍ਰੇਮ ਦਾਸ ਦੇ ਜੀ।
ਪ੍ਰੇਮਦਾਸ ਕੋਲੇ।
ਅੱਛਾ ਜੀ।
ਆਕੇ ਬਾਬਾ ਜੀ ਚੋਰੀ ਹੋ, ਬਲਦ ਚੋਰੀ ਹੋਵੇ। ਉਹਨੇ ਫਿਰ ਕਾਲੀ ਪੱਟੀ ਬਾੜ ਕੇ ਕਹਿੰਦਾ ਲੱਤ ਨਾ ਬੰਨ।
ਅੱਛਾ ਜੀ। ਅ, ਕਿ- ਕਿ- ਕਿਹਦੇ ਲੱਤ ਨਾਲ ਬੰਨੀ ਸੀ ਪੱਟੀ? ਪੱਟੀ
ਪੱਟੀ ਮਾਲਕ ਦੇ ਜਿਹਦੇ ਚੋਰੀ ਹੋਈ ਸੀ।
ਅੱਛਾ, ਉਹਦੇ, ਹਾਂ ਸਮਝ ਗਈ ਮੈਂ, ਮਤਲਬ ਜਿਹਦੀ ਚੋਰੀ ਹੋਈ ਸੀ, ਪਸ਼ੂ ਘਰੋਂ ਹੋ ਗਏ ਸੀ, ਉਹਦੇ ਬੰਨਤੀ। ਅੱਛਾ ਜੀ।
ਹਾਂ, ਕਹਿੰਦਾ ਪੱਟੀ ਬੰਨ ਲਾ ਲੱਤ ਨਾਲ।
ਅੱਛਾ ਜੀ।
ਉਹਨੇ ਪੱਟੀ ਬੰਨੀ, ਉਹਨੂੰ ਲੱਗਦੀਆਂ ਟੱਟੀਆਂ।
ਅੱਛਾ ਜੀ। ਅੱਛਾ, ਉਹ ਬੰਦੇ ਨੂੰ ਜੀ।
ਹਾਂ ਜੀ।
ਅੱਛਾ ਜੀ।
ਉਧਰ ਦਾ ਟੱਟੀ ਜਾ ਕੇ ਮੁੜਿਆ ਹੁੰਦਾ ਉਹ, ਉਹਦੇ ਉਹ ਪਿੰਡ 'ਚ ਬਲਦ ਜਾ ਰਹੇ ਨੇ ਬਾਹਰ।
ਅੱਛਾ ਜੀ। ਅੱਛਾ ਜੀ।
ਉੱਥੇ ਰੌਲਾ ਪਾਇਆ ਉਹਨੇ।
ਆ, ਬਸ ਅੱਛਾ ਜੀ।
ਜੇ ਰੌਲਾ ਪਾਇਆ ਭਾਈ ਬਲਦ ਮਿਲ ਗਏ।
ਹੂੰ।
ਫੇਰ ਗਿਆ ਬਾਬੇ ਕੋਲੇ, ਕਹਿੰਦਾ ਬਾਬਾ ਜੀ, ਹਾਂ ਭਾਈ।
ਅੱਛਾ।
ਕਹਿੰਦਾ ਬਲਦ ਮਿਲ ਗਏ, ਚੰਗਾ। ਕਹਿੰਦਾ ਪੱਟੀ ਖੋਲ ਲੈ।
ਹੂੰ, ਠੀਕ ਹੈ ਜੀ, ਬਸ ਕੋਈ ਬਾਬੇ ਨੇ ਦਿਖਾਇਆ ਸੀ ਜੀ।
ਸੀ ਕਰਾਂ ਮਾਤਾ ਹੈਗੀ ਸੀ ਉਹਨਾਂ ਕੋਲੇ।
ਠੀਕ ਹੈ ਜੀ, ਕਰਾਮਾਤ ਹੈਗੀ ਸੀ। ਅੱਛਾ ਜੀ, ਠੀਕ ਹੈ ਜੀ।
ਹਾਂ,
ਹੁਣ ਮੈਂ ਆਪ ਦੀ ਦੱਸ ਦਿੰਦਾ, ਮੈਂ ਕਿਤੇ ਗਲਤ ਜਗ੍ਹਾ ਤੇ ਵਗ ਗਿਆ।
ਹਾਂਜੀ। ਅੱਛਾ ਜੀ।
ਸਵਾ ਰੁਪਈਏ ਦੇ ਪਤਾਸੇ ਸੁੰਗਲੇ, ਉਹਦਾ ਸਵਾ ਰੁਪਈਏ ਵਿੱਚ ਹੀ ਰਿਹਾ ਸੀ।
ਅੱਛਾ ਜੀ। ਹੂੰ, ਠੀਕ ਹੈ ਜੀ।
ਮੈਨੂੰ ਤਾਂ ਹਜ਼ਾਰ ਬੰਨਿਆ ਭਰਾਵਾ, ਆਹ ਨਾ ਪਿਆ ਜਾਇਆ ਕਰੇ ਨਾ ਖੜਾ ਜਾਇਆ ਕਰੇ,
ਅੱਛਾ, ਤੁਸੀਂ ਸੁੱਖ ਦਿੱਤੀ ਨਹੀਂ ਹੈਗੀ ਜੀ ਤੁਸੀਂ?
ਭੁੱਲ ਭੱਲ ਗਏ।
ਅੱਛਾ, ਭੁੱਲ ਗਏ ਜੀ।
ਹਾਂ, ਫੇਰ ਬਾਬੇ ਰਾਜ ਕੋਲੇ ਗਿਆ ਨਾ, ਇਹਦੇ ਕੋਲੇ, ਮੱਗੀ ਕੋਲੇ।
ਉਹ ਅੱਛਾ ਜੀ। ਅੱਛਾ ਜੀ।
ਮੱਗੀ ਕੋਲੇ ਗਿਆ, ਕਹਿੰਦਾ ਮੱਤ ਜਿਹੜਾ ਆਪਦੇ ਉੱਤੋਂ ਦੀ ਕਣ ਪਾ ਕੇ ਲੈ ਖੜਾ ਹੋ ਜਾ।
ਅੱਛਾ ਜੀ।
ਮੈਂ ਭਾਈ ਖੜਾ ਹੋ ਗਿਆ। ਕਹਿੰਦਾ ਤੈਨੂੰ ਸੁੱਖ ਸੁੱਖੀ ਸੀ ਸਵਾ ਰੁਪਈਏ ਦੀ ਬਾਬੇ ਪ੍ਰੇਮ ਦਾਸ ਦੀ? ਮੈਂ ਕਿਹਾ ਜੀ ਹਾਂ।
ਅੱਛਾ ਜੀ।
ਕਹਿੰਦਾ ਫਿਰ ਉਹ ਕੌਣ ਦੇਊਗਾ? ਮੈਂ ਕਿਹਾ ਜੀ ਮੈਂ ਦੇਊਂਗਾ। ਕਹਿੰਦਾ ਬਾਬਾ ਰਾਜ ਹੋਊਗਾ, ਉਹਦੇ ਅਰਦਾਸ ਕਰਾ ਕੇ ਵੰਡ ਦੂੰ। ਮੈਂ ਕਿਹਾ ਜੀ ਠੀਕ ਹੈ। ਮੈਂ ਤਾਂ ਭਰਾਵਾ ਬਾਬਾ ਰਾਜ ਨੂੰ ਡਿੱਕੀ ਨਹੀਂ, ਹੱਲ ਹੋਇਆ।
ਹੂੰ, ਅੱਛਾ ਜੀ।
ਫਿਰ ਇੱਥੇ ਇੰਦਰ ਨਹੀਂ ਸੀ ਉਹ ਜਿਹੜਾ ਮੱਲਾਂ ਨੂੰ ਪੈਸੇ ਵੰਡਦਾ ਹੁੰਦਾ, ਉਹ ਚੁੱਕ ਕੱਢਦਾ ਹੁੰਦਾ।
ਅੱਛਾ ਜੀ।
ਕਹਿੰਦਾ ਲੈ ਮਿੱਤਰ, ਜੇ ਤਾਂ ਹੋਈ ਚੁੱਕ ਫੇਰ ਤਾਂ ਨਿਕਲ ਜੂਗੀ, ਤੇ ਜੇ ਕਹਿੰਦਾ ਕੋਈ ਰੰਨਣ ਹੋਈ ਫਿਰ ਰਹਿ ਨਹੀਂ ਸਕਦਾ।
ਅੱਛਾ ਜੀ। ਠੀਕ ਹੈ ਜੀ।
ਚੱਲ ਮੰਗਲਵਾਰ ਲੰਘ ਗਿਆ, ਵੀਰਵਾਰ ਫੇਰ ਆ ਗਿਆ।
ਅੱਛਾ ਜੀ।
ਮੈਂ ਤਾਂ ਫੇਰ ਮੱਗੀ ਕੋਲੇ ਵਗ ਗਿਆ।
ਅੱਛਾ ਜੀ।
ਮੱਗੀ ਨੇ ਫੇਰ ਸਾਮਾ ਟੱਪਾ ਸਰਤਾ।
ਹਾਂ, ਉਹ ਵੀ ਰਸਤਾ। ਅੱਛਾ ਜੀ।
ਹਾਂ, ਕਹਿੰਦਾ ਛਾਲਾਂ ਮਾਰਦਾ ਸੀ ਤੇ ਸੁੱਖ ਕੌਣ ਦੇ।
ਅੱਛਾ, ਉਹੀ ਗੱਲ ਫੇਰ ਆ ਗਈ ਦੁਬਾਰਾ ਜੀ।
ਹੋਰ ਕਿਉਂ ਦੁਬਾਰੇ ਪੁੱਛਿਆ ਵੀ।
ਅੱਛਾ ਜੀ। ਹੂੰ, ਅੱਛਾ ਜੀ।
ਚੱਲ ਭਾਈ, ਮੈਂ ਕਿਹਾ ਅੱਜ ਜਾਊਂ ਮੈਂ ਤੇ ਕਪੂਰ
ਅੱਛਾ ਜੀ।
ਦੇਖ ਨਾ। ਪਹਿਲਾਂ ਮੈਂ ਤੜਕੇ ਹੀ ਗਿਆ ਬਾਬੇ ਕੋਲੇ। ਮੈਂ ਕਿਹਾ ਬਾਬਾ ਜੀ ਕਿੰਨਾ ਕੁ ਟਾਈਮ ਲਾਉਂਗੇ, ਇੱਥੇ ਰਹੋਗੇ?
ਅੱਛਾ ਜੀ।
ਕਹਿੰਦਾ ਭਾਈ ਮੈਂ ਡਾਲੀ ਕਰਕੇ ਆਉਣਾ।
ਬਾਬਾ ਰਾ- ਬਾਬਾ ਰਾਜਦਾਸ ਦੀ ਗੱਲ ਕਰਦੇ ਹੋ?
ਹਾਂ ਹਾਂ ਹਾਂ, ਤੇ ਕਹਿੰਦਾ ਡਾਲੀ ਕਰਕੇ ਆ ਜਾਊਂਗਾ, ਉਹਦੇ ਲੈ ਆਈ ਕਹਿੰਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਮੈਂ ਤਾਂ ਡਾਲੀ ਕਰਕੇ ਲਿਆਇਆ ਤੇ ਉਹ ਵਗ ਗਿਆ ਤੇ ਉਹਨੇ ਭਾਈ ਆਪਦਾ ਮੰਤਰ ਤੰਤਰ ਪੜਿਆ, ਪੜ੍ਹ ਕੇ ਆ ਕੇ ਤੇ ਉਹ ਇੱਕ ਮੇਰਾ ਟੋਏ ਜਿਹੇ ਚ ਪੈਰ ਵੱਜਿਆ, ਮੇਰੇ ਤਾਂ ਚਾਰ ਪੰਜ ਮੜਾਕੇ ਨਿਕਲ ਗਏ।
ਅ- ਅਰਦਾਸ ਕਰਦੇ ਹਾਂ ਜੀ। ਅੱਛਾ, ਠੀਕ ਹੈ ਜੀ।
ਆਉਣ ਸਾਰ ਆਉਣ ਸਾਰ ਮੈਂ ਭਾਜੀ ਟੋਕੇ ਦੀ ਕੱਟੀ।
ਅੱਛਾ, ਆਟੋਮੈਟਿਕ ਹੀ ਹੋ ਗਏ। ਅੱਛਾ ਜੀ।
ਬਸ ਇਹ ਸੁੱਖ ਜਿਹੜਾ ਕੋਈ ਇਮਾਨਦਾਰੀ ਨਾਲ ਜਾਂ ਨੇਚਾ ਨਾਲ ਉਹ ਕਰਦਾ ਹੈ, ਤਾਂ ਉਹ ਠੀਕ ਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੂੰ। ਇਹ ਜਿਵੇਂ ਬਾਬਾ ਰਾਮਦਾਸ ਸੀ, ਇਹ ਬਾਬਾ ਪ੍ਰੇਮਦਾਸ ਜੀ ਦੇ ਚੇਲੇ ਸੀ, ਹਨਾ?